ਮੇਰੇ ਹਲਕੇ ਦਾ ਜਿਹੜਾ ਵਿਧਾਇਕ ਆ ਲਾਭ ਸਿੰਘ ਉਗੋਕੇ, ਉਹਨੇ ਕੀ ਸ਼ਰਾਰਤ ਕੀਤੀ? ਕਿਉਂਕਿ ਹਲੇ ਇਲੈਕਸ਼ਨ ਦਾ ਰਿਜ਼ਲਟ 17 ਤਰੀਕ ਨੂੰ ਆਇਆ ਸੀ, 17 ਨੂੰ ਸੀ ਨਾ, 17 ਤਰੀਕ ਨੂੰ ਰਿਜ਼ਲਟ ਆਇਆ ਸੀ। ਕੱਲ 5 ਤਰੀਕ ਹੋਈ ਆ, 13 ਦਿਨ 14 ਦਿਨ ਉਹ ਲਾ ਲਓ, 4 ਦਿਨ ਇਹ ਲਾ ਲਓ, ਹਲੇ 19 ਦਿਨ ਹੋਏ ਨੇ। 19 ਦਿਨਾਂ ਦੇ ਵਿੱਚ ਵਿੱਚ ਉਹਨੇ ਬੀਡੀਪੀਓ ਸ਼ਹਿਣਾ ਨੂੰ ਕਹਿ ਕੇ ਇੱਕ ਰਿਪੋਰਟ ਬਣਵਾ ਕੇ ਜਿਹੜੇ ਸਾਡੇ ਉਸ ਪਿੰਡ ਦੇ ਸਰਪੰਚ ਨੇ, ਗਗਨਦੀਪ ਸਿੰਘ ਨੈਣੇਵਾਲ ਪਿੰਡ ਤੋਂ ਸਰਪੰਚ ਨੇ, ਜਿਨ੍ਹਾਂ ਦੇ ਮਾਤਾ ਜੀ ਨੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਜਿੱਤੀ ਸੀ, ਉਹਨਾਂ ਨੂੰ ਕੱਲ ਇਹ ਐਲੀਗੇਸ਼ਨ ਲਾ ਕੇ ਸਸਪੈਂਡ ਕਰਤਾ ਵੀ ਤੁਸੀਂ ਨਜਾਇਜ਼ ਮਾਈਨਿੰਗ ਕਰਦੇ ਸੀ। ਹੁਣ ਨਜਾਇਜ਼ ਮਾਈਨਿੰਗ ਪਿੰਡ ਦੇ ਵਿੱਚ ਕਿੱਥੇ ਹੁੰਦੀ ਆ? ਨਾ ਤਾਂ ਕੋਈ ਸਾਡੇ ਕੋਲ ਉੱਥੇ ਸੋਰਸ ਆ ਮਾਈਨਿੰਗ ਦਾ। ਇਹ ਸਿਰਫ ਤੇ ਸਿਰਫ ਲਾਭ ਸਿੰਘ ਐਮਐਲਏ ਦੀ ਬੁਖਲਾਹਟ ਦਾ ਨਤੀਜਾ ਹੈਗਾ। ਮੈਂ ਬੀਡੀਪੀਓ ਸ਼ਹਿਣਾ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਇਹ ਸਰਕਾਰਾਂ ਬਾਹਲਾ ਚਿਰ ਨਹੀਂ ਰਹਿੰਦੀਆਂ, ਕੱਲ੍ਹ ਨੂੰ ਸਰਕਾਰ ਨੇ ਬਦਲ ਜਾਣਾ, ਨਾ ਤਾਂ ਤੈਨੂੰ ਐਮਐਲਏ ਨੇ ਬਚਾਉਣਾ। ਪਹਿਲਾਂ ਤਾਂ ਐਮਐਲਏ ਬਚ ਰਹੇ ਆਪਦਾ, ਜਿਹੜਾ ਉਹਨੇ ਹਲਕੇ 'ਚ ਗੰਦ ਪਾਇਆ। ਪਹਿਲਾਂ ਅਸੀਂ ਨਹੀਂ ਚਾਹੁੰਦੇ ਸੀ ਵੀ ਕੋਈ ਬਦਲਾਖੋਰੀ ਦੀ ਰਾਜਨੀਤੀ ਕਰੀਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 7 ਤੋਂ 17 ਤੱਕ ਰਹੀ ਆ। ਕੋਈ ਕਾਂਗਰਸ ਦਾ ਲੀਡਰ ਇਹ ਗੱਲ ਕਹਿ ਕੇ ਦਿਖਾ ਦੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰ ਨੇ ਕਿਸੇ ਨੇ ਸਾਡੇ ਨੇ ਕੋਈ ਕਿਸੇ ਕਾਂਗਰਸੀ ਲੀਡਰ ਨਾਲ ਬਦਲਾਖੋਰੀ ਕੀਤੀ ਹੋਵੇ। ਪਰ ਜਿਹੜਾ ਤੁਸੀਂ ਹੁਣ ਮੁੱਢ ਬੰਨ੍ਹਤਾ, ਤੁਸੀਂ ਸਾਡੇ ਵਰਕਰਾਂ ਨਾਲ ਧੱਕਾ ਕਰਨ ਲੱਗ ਗਏ, ਫਿਰ ਦੇਖੋ ਇਹ ਬੈਠਣਾ ਅਸੀਂ ਵੀ ਚੁੱਪ ਨਹੀਂ। ਕੱਲ੍ਹ ਨੂੰ ਸਰਕਾਰ ਬਦਲ ਜਾਣੀ ਆ, ਨਾ ਤਾਂ ਬੀਡੀਪੀਓ ਤੈਨੂੰ ਕਿਸੇ ਨੇ ਬਚਾਉਣਾ ਤੇ ਨਾ ਮੈਂ ਐਮਐਲਏ ਨੂੰ ਵੀ ਸਖਤ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦਾ ਵੀ ਬਚਾਉਣਾ ਤੈਨੂੰ ਵੀ ਕਿਸੇ ਨੇ ਨਹੀਂ, ਨਾ ਤੇਰੇ ਭਗਵੰਤ ਮਾਨ ਨੇ ਬਚਾਉਣਾ ਤੈਨੂੰ, ਨਾ ਤੈਨੂੰ ਹੋਰ ਕਿਸੇ ਨੇ ਬਚਾਉਣਾ। ਕਿਉਂਕਿ ਜਿਹੜੀ ਤੁਸੀਂ ਭਾਜੀ ਅੱਜ ਸਾਡੇ ਵਰਕਰਾਂ ਤੇ ਚਾੜ੍ਹ ਰਹੇ ਹੋ, ਇਹ ਮੋੜਨੀ ਸਾਨੂੰ ਵੀ ਆਉਂਦੀ ਆ। ਅਕਾਲੀ ਦਲ ਤਾਂ ਬੜਾ ਪਰਪੱਕ ਹੈ ਇਸ ਚੀਜ਼ ਦੇ ਵਿੱਚ, ਕਿਉਂਕਿ ਉਹ ਫਿਰ ਕਸਰ ਨਹੀਂ ਛੱਡੂਗਾ ਜੇ ਸਾਡੇ ਵਰਕਰ ਨਾਲ ਕਿਸੇ ਨਾਲ ਧੱਕਾ ਕਰੋਗੇ। ਅਸੀਂ ਉਸ ਚੀਜ਼ ਦੀ ਬਿਲਕੁਲ ਕਸਰ ਨਹੀਂ ਛੱਡਾਂਗੇ, ਜਿਸ ਹੱਦ ਤੱਕ ਵੀ ਜਾਣਾ ਪਿਆ ਉਹ ਜਾਵਾਂਗੇ। ਮੈਂ ਤਾਂ ਕੱਲ੍ਹ ਆਪਦੀ ਪੋਸਟ 'ਚ ਵੀ ਕਿਹਾ ਸੀ ਵੀ ਕੱਲ੍ਹ ਨੂੰ ਜਿੱਦਣ ਸਰਕਾਰ ਬਣ ਗਈ ਬੀਡੀਪੀਓ ਸ਼ਹਿਣਾ, ਤੂੰ ਕਹੇਂਗਾ ਮੈਂ ਬਦਲੀ ਕਰਾਉਣੀ ਆ, ਮੈਂ ਤੇਰੀ ਬਦਲੀ ਨਹੀਂ ਹੋਣ ਦੇਣੀ ਇੱਥੋਂ। ਤੈਨੂੰ ਇੱਥੇ ਹੀ ਰੱਖ ਕੇ, ਸ਼ਹਿਣੇ ਬਲਾਕ 'ਚ ਹੀ ਰੱਖ ਕੇ, ਤੇਰੇ ਖਿਲਾਫ ਕੋਈ ਇਨਕੁਆਰੀਆਂ ਕਰਾ ਕੇ ਤੈਨੂੰ ਇਸੇ ਥਾਣੇ 'ਚ ਅੰਦਰ ਦਵਾਉਂਗਾ। ਇਸ ਕਰਕੇ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣਾ ਹੈਗਾ, ਉਹਨਾਂ ਨੂੰ ਇਹੀ ਬੇਨਤੀ ਕਰਨੀ ਹੈ ਵੀ ਜਾਂ ਤਾਂ ਜਿਹੜਾ ਸਾਡਾ ਸਰਪੰਚ ਆ ਇਹਨੂੰ ਬਹਾਲ ਕਰੋ, ਬਿਨਾਂ ਕੰਡੀਸ਼ਨ ਤੋਂ ਬਹਾਲ ਕਰੋ, ਕਿਉਂਕਿ ਤੁਸੀਂ ਝੂਠੇ ਐਲੀਗੇਸ਼ਨ ਤੇ ਤਾਬੇ ਜਿਹੜਾ ਸੀ ਤੁਹਾਡੇ ਡੀਡੀਪੀਓ ਨੇ ਇਹਨੂੰ ਸਸਪੈਂਡ ਕੀਤਾ। ਜੇ ਨਹੀਂ ਕਰੋਗੇ ਫਿਰ ਜੋ ਵੀ ਐਕਸ਼ਨ ਹੋਇਆ ਪਾਰਟੀ ਪ੍ਰਧਾਨ ਸਾਹਿਬ ਨਾਲ ਲੈ ਕੇ, ਉਹਨਾਂ ਦੀ ਹੁਕਮ ਲੈ ਕੇ ਕੋਈ ਕਸਰ ਨਹੀਂ ਛੱਡਾਂਗੇ ਅਸੀਂ।
ਠੀਕ ਹੈ ਜੀ।